ਜਦੋਂ ਕੋਈ ਸੱਚ ਦੀ ਗੱਲ ਕਰਦਾ ਹੈ, ਅਣਖ ਗੈਰਤ ਦੀ ਗੱਲ ਕਰਦਾ ਹੈ, ਉਹਨੂੰ ਅੱਤਵਾਦੀ, ਵੱਖਵਾਦੀ ਦੇ ਖਿਤਾਬ ਸਮੇਂ ਦੀਆਂ ਸਰਕਾਰਾਂ ਵੱਲੋਂ ਦਿੱਤੇ ਜਾਂਦੇ ਨੇ। ਦੀਪ ਸਿੱਧੂ ਭਾਵੇਂ ਸਾਡੇ ਵਿੱਚੋਂ ਸਰੀਰ ਕਰਕੇ ਤੁਰ ਗਿਆ ਹੈ, ਪਰ ਗੁਰੂ ਪਿਆਰਿਓ, ਉਹ ਵੀਰ ਅਮਰ ਹੋ ਗਿਆ ਹੈ। ਆਓ ਦੀਪ ਸਿੱਧੂ ਦੀ ਯਾਦ ਦੇ ਵਿੱਚ ਮੇਰੇ ਸਾਥੀ ਆਪ ਜੀ ਦੇ ਨਾਲ ਕਵਿਤਾ ਹੈ ਇਉਂ ਸਾਂਝੀ ਕਰਦੇ।
ਦਿਨ 15 ਤਰੀਕ ਸਮਾਂ ਰਾਤ ਦਾ, ਬੜੀ ਹੀ ਦੁਖਦਾਈ ਘੜੀ ਸੀ। ਤੇਰੇ ਪਿਆਰ ਵਿੱਚ ਦਿਲ ਬੜਾ ਰੋਇਆ ਸੀ, ਹੰਝੂਆਂ ਨੇ ਲਾਤੀ ਝੜੀ ਸੀ, ਹੰਝੂਆਂ ਨੇ ਲਾਤੀ ਝੜੀ ਸੀ।
ਸਾਡਾ ਕੋਹੇ ਨੂਰ ਹੀਰਾ ਖੁੱਸ ਗਿਆ ਜੇ, ਜਾਪੇ ਸਮਾਂ ਹੀ ਖਲੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾਲ, ਉਹ ਮਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।
ਦਿਨ 15 ਤਰੀਕ ਸਮਾਂ ਰਾਤ ਦਾ, ਬੜੀ ਹੀ ਦੁਖਦਾਈ ਘੜੀ ਸੀ। ਤੇਰੇ ਪਿਆਰ ਵਿੱਚ ਦਿਲ ਬੜਾ ਰੋਇਆ, ਹੰਝੂਆਂ ਨੇ ਲਾਤੀ ਝੜੀ ਸੀ, ਹੰਝੂਆਂ ਨੇ ਲਾਤੀ ਝੜੀ ਸੀ।
ਸਾਡਾ ਕੋਹੇ ਨੂਰ ਹੀਰਾ ਖੁੱਸ ਗਿਆ ਜੇ, ਤੇ ਜਾਪੇ ਸਮਾਂ ਹੀ ਖਲੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾਲ, ਉਹ ਮਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।
ਸੁੱਖ ਫਿਲਮੀ ਸਟਾਰਾਂ ਵਾਲਾ ਛੱਡ ਕੇ ਉਹ ਸੱਚ ਵਾਲੇ ਰਾਹ ਤੇ ਤੁਰੀ ਆ। ਮੁਖੋਂ ਕਰੇ ਤਕਰੀਰ ਵਿੱਚ ਜੋਸ਼ ਨਾ, ਸੱਚ ਵੱਲੇ ਫੇਰ ਮੁੜੀ ਆ, ਬਈ ਸੱਚ ਵੱਲੇ ਫੇਰ ਮੁੜੀ ਆ।
ਜਦੋਂ ਕੁੱਤਿਆ ਮੈਦਾਨ ਸੀ ਕਿਸਾਨੀ ਦਾ, ਉਹ ਕੌਮ ਵਾਲੇ ਥੋਣੇ ਤੋਂ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾਲ, ਉਹ ਮਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।
ਉਹ ਪਤਨੀ ਤੇ ਬੇਟੀ ਦਾ ਤਿਆਗ ਕੇ ਬੰਬਿਓਂ ਸੀ ਦਿੱਲੀ ਆ ਗਿਆ। ਉਸ ਕਰਦਾ ਸੀ ਇਕੱਠ ਬੜਾ ਭਾਰਾ, ਹਰ ਦਿਲ ਵਿੱਚ ਛਾ ਗਿਆ, ਹਰ ਦਿਲ ਵਿੱਚ ਛਾ ਗਿਆ।
ਅੱਗੇ ਵਧਿਆ ਤਾਣ ਕੇ ਛਾਤੀ ਤੇ ਬੈਰੀਅਰ ਪਰੇ ਹੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾਲ, ਉਹ ਮਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।
ਉਹ ਸੁੱਖ ਛੱਡ ਕੇ ਜ਼ਿੰਦਗੀ ਦੇ ਸਾਰੇ, ਸੁੱਖ ਛੱਡ ਕੇ ਉਹ ਜ਼ਿੰਦਗੀ ਦੇ ਸਾਰੇ, ਠੰਡ ਵਿੱਚ ਦਿੱਲੀ ਰਹਿੰਦਾ ਰਿਹਾ। ਗੱਲ ਕਰਦਾ ਸੀ ਬੜੀ ਉਹ ਵਿਚਾਰ ਕੇ, ਸੰਤ ਜੀ ਦਾ ਨਾਮ ਲੈਂਦਾ ਰਿਹਾ, ਬਈ ਸੰਤ ਜੀ ਦਾ ਨਾਮ ਲੈਂਦਾ ਰਿਹਾ।
ਬੜੇ ਸੜੇ ਸੀ ਗੰਗੂ ਦੀ ਸੋਚ ਵਾਲੇ, ਬੜੇ ਸੜੇ ਸੀ ਗੰਗੂ ਦੀ ਸੋਚ ਵਾਲੇ, ਉਹ ਦੱਸੋ ਤੁਹਾਡਾ ਕੀ ਸੀ ਖੋ ਗਿਆ।
ਜੀ ਬਈ।
ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ।
ਔਰ ਰੋਇਆ ਪੰਜ ਦਰਿਆਵਾਂ ਦਾ ਪਾਣੀ, ਰੋਇਆ ਪੰਜ ਦਰਿਆਵਾਂ ਦਾ ਪਾਣੀ, ਤੇ ਪਿਆਰ ਵਾਲੇ ਧਾਹਾਂ ਮਾਰਦੇ। ਬਹਾਨਾ ਐਕਸੀਡੈਂਟ ਦਾ ਤੇ ਲਾਇਆ, ਕੰਮ ਖੋਟੀ ਸਰਕਾਰ ਦੇ, ਬਈ ਕੰਮ ਖੋਟੀ ਸਰਕਾਰ ਦੇ।
ਉਹ ਨਹੀਂ ਸੀ ਜ਼ਮੀਰ ਦਾ ਵਕਾਊ ਤੇ ਜ਼ਿੰਦਗੀ ਦਾ ਬੂਹਾ ਢੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ।
ਸ਼ਹੀਦ ਹੋਇਆ ਸੀ ਤੂਫਾਨ ਸਿੰਘ ਸੂਰਮਾ, ਇਕੱਠ ਉਦੋਂ ਬਹੁਤ ਹੋਇਆ ਸੀ। ਦੂਜੀ ਵਾਰ ਇਕੱਠ ਹੋਇਆ ਭਾਰਾ, ਸਿੱਧੂ ਨੂੰ ਹਰ ਦਿਲ ਰੋਇਆ ਸੀ, ਸਿੱਧੂ ਨੂੰ ਹਰ ਦਿਲ ਰੋਇਆ ਸੀ।
ਸਾਂਭ ਰੱਖਿਓ ਵਿਚਾਰਿਓ ਜੀ ਦਿਲ ਮੇ, ਸਾਂਭ ਰੱਖਿਓ ਵਿਚਾਰਿਓ ਜੀ ਦਿਲ ਮੇ, ਉਹ ਨੇਕੀ ਵਾਲਾ ਬੀਜ ਬੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ।
ਸਾਡੇ ਹਿੱਸੇ ਆਈਆਂ ਸਦਾ ਹੀ ਸ਼ਹੀਦੀਆਂ, ਗਦਾਰਾਂ ਹਿੱਸੇ ਆਈਆਂ ਲਾਹਣਤਾਂ। ਦੀਪ ਸਿੰਘ ਨੇ ਸੰਘਰਸ਼ ਕੀਤਾ ਡਟ ਕੇ, ਹੋਈਆਂ ਤਾਈਓ ਸਨਮਾਨਤਾ, ਬਈ ਹੋਈਆਂ ਤਾਈਓ ਸਨਮਾਨਤਾ।
6-7 ਲੱਖ ਸੰਗਤਾਂ ਦੀ ਗਿਣਤੀ, ਉਹ ਤਾਈਓ ਇਕੱਠ ਭਾਰਾ ਹੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾ, ਉਹ ਮਾਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।
ਤੁਹਾਡੇ ਮੂੰਹ ਤੇ ਚਪੇੜ ਖੋਟੀ ਲੀਡਰ, ਸਿੱਧੂ ਮਾਰੀ ਸੱਚਾਈ ਦੀ। ਧੰਨ ਜਨਨੀ ਨੇ ਸ਼ੇਰ ਪੁੱਤ ਜਣਿਆ, ਧੰਨ ਹੈ ਕਮਾਈ ਮਾਈ ਦੀ, ਬਈ ਧੰਨ ਹੈ ਕਮਾਈ ਮਾਈ ਦੀ।
ਹੀਰਾ ਪੁੱਤ ਮਾਂ ਦਾ, ਚੰਨ ਸੰਸਾਰ ਦਾ, ਤੇ ਪੰਛੀ ਆਇਓ ਰੱਬ ਰੋ ਗਿਆ। ਧੋਖਾ ਕੀਤਾ ਜੇ ਗਦਾਰੋ ਦੀਪ ਸਿੱਧੂ ਨਾਲ, ਉਹ ਮਰ ਕੇ ਵੀ ਜਿਉਂਦਾ ਹੋ ਗਿਆ, ਉਹ ਮਰ ਕੇ ਵੀ ਜਿਉਂਦਾ ਹੋ ਗਿਆ।